ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੀ ਹੋਵੋਗੇ। ਅਸੀਂ ਆਏ ਸੀਗੇ ਅੱਜ ਜਗਰਾਤੇ ਤੇ।
ਜਗਰਾਤਾ।
ਜਗਰਾਤਾ ਹੈ ਸਾਡੇ ਆਪਣੇ ਫੈਮਿਲੀ ਦੇ ਘਰੇ, ਜਿਨ੍ਹਾਂ ਦੇ ਘਰੇ ਸਵੇਰੇ ਪਾਠ ਸੀਗਾ, ਤੇ ਆਪਾਂ ਅੱਜ ਆਏ ਆ ਉੱਥੇ, ਬਹੁਤ ਇੰਜੋਏ ਕਰਾਂਗੇ ਅਸੀਂ। ਰੋਟੀ ਪਾਣੀ ਖਾ ਲਿਆ ਆ, ਹੁਣ ਅਸੀਂ ਆਏ ਆ ਆਪਣੇ ਕਿਹਨਾਂ ਦੇ ਘਰੇ ਆ?
ਮੰਨੂ। ਮੰਨੂ ਭੈਣ।
ਅੱਛਾ, ਮੰਨੂ ਭਾਈ ਦੇ ਹੁਣਾਂ ਦੇ, ਭੈਣ ਹੁਣਾਂ ਦੇ ਘਰੇ ਆ, ਤੇ ਆਪਾਂ ਇੱਧਰ ਬੈਠੇ ਹੋਏ ਆ ਹੁਣ। ਤੇ ਮਨਵੀਰ ਉਹਨਾਂ ਦੇ ਨਾਲ ਚਲੇ ਗਿਆ ਦੀਦੀ ਹੁਣਾਂ ਦੇ, ਕਹਿੰਦਾ ਭੂਈ ਮੈਨੂੰ ਨਾਲ ਲੈ ਕੇ ਜਾਓ, ਉਹ ਨਾਲ ਚਲ ਗਿਆ ਹੁਣ। ਤੇ ਵਿਕਰਮ ਹੁਣੀ ਬਾਹਰ ਸੇਵਾ ਕਰਦੇ ਪਏ ਆ, ਤੇ ਆਪਾਂ ਜਦੋਂ ਬਾਹਰ ਜਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਗੱਲਾਂ ਬਾਤਾਂ ਕਰਦੇ ਆ ਸਾਰੇ ਜਣੇ। ਅਸੀਂ ਬਾਹਰ ਤਾਂ ਨਹੀਂ ਵੀਡੀਓ ਜ਼ਿਆਦਾ ਬਣਾਈ ਆ ਕਿਉਂਕਿ ਸੌਂਗ ਲੱਗੇ ਹੋਣਗੇ, ਇਸ ਕਰਕੇ ਅਸੀਂ ਜ਼ਿਆਦਾ ਵੀਡੀਓ ਨਹੀਂ ਬਣਾਵਾਂਗੇ ਬਾਹਰ। ਤੇ ਜੇ ਆਪਾਂ ਵੀਡੀਓ ਬਣਾਈ ਵੀ ਤਾਂ ਫਿਰ ਆਪਾਂ ਉਹ ਮਤਲਬ ਆਵਾਜ਼ ਜਿਹੜੀ ਆ ਬੰਦ ਕਰ ਦੇਵਾਂਗੇ, ਹਨਾ। ਬਾਕੀ ਆਪਾਂ ਕਰਦੇ ਗੱਲਬਾਤ।
ਹੂੰ।
ਉਹ ਆ ਗਿਆ ਮਨਵੀਰ। ਮੰਮਾ।
ਸੋ ਲਓ ਜੀ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਵਿਕਰਮ ਬਲੌਗਰ ਵੀਰ ਦਾ, ਜਿਹਦੇ ਕਿ ਬਹੁਤ ਸੋਹਣੇ ਸੋਹਣੇ ਬਲੌਗ ਹੁੰਦੇ ਆ। ਸੋ ਤੁਸੀਂ ਇਦਾਂ ਹੀ ਇਹਨੂੰ ਪਿਆਰ ਦਿੰਦੇ ਰਹੋ, ਸਤਿਕਾਰ ਦਿੰਦੇ ਰਹੋ। ਸੋ ਤੁਹਾਡਾ ਪਿਆਰ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਤੁਹਾਡੇ ਪਿਆਰ ਦੇ ਸਦਕਾ, ਮਹਾਮਾਈ ਦੇ ਅਸ਼ੀਰਵਾਦ ਸਦਕਾ ਇੱਥੋਂ ਤੱਕ ਪਹੁੰਚਦਾ ਬੰਦਾ। ਸੋ ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਜਿਨ੍ਹਾਂ ਦੇ ਹੱਥ ਖਾਲੀ ਹੈ, ਇੱਕ ਵਾਰੀ ਆਪਣੇ ਨਾਂ ਤੋਂ ਖੁੱਲ੍ਹ ਕੇ ਤਾੜੀ ਲਗਾਓ। ਉਹ ਤੁਹਾਡੇ ਵਾਸਤੇ ਕਹਿਣਾ ਪਿਆ ਆ, ਆਪਣੇ ਵਾਸਤੇ। ਮਹਾਨ ਜਨਾਬ ਰਮੇਸ਼ ਧਮਾਕਾ ਜੀ, ਉਹ ਆਪਣੀਆਂ ਆਰਤੀਆਂ ਬੰਦਨਾ
ਬਸ ਥੋੜਾ ਜਿਹਾ ਮਾੜਾ ਨਾ ਕਰ ਲਓ, ਮਾੜਾ ਥੋੜਾ ਨਾ ਕਰ ਲੈ। ਬਸ ਬਾਕੀ ਮੇਰਾ ਕੁਝ ਬਾਅਦ ਚ ਪਾ ਲਿਓ।
ਪਾਤਾ ਪਾਤਾ।
ਥੋੜੇ ਮੈਂ ਇੱਥੇ ਮੇਰੇ ਇੱਥੇ ਮੇਰੇ ਕੋਲ ਆ ਜਾ ਮਾੜੀ ਜਿਹੀ।
ਪਹਾੜਾਂ ਵੱਲ ਜਾਂਦੇ ਹਾਂ। ਸੋ ਅੱਜ ਕਰਮਾਂ ਭਾਗਾਂ ਵਾਲੀ ਅੱਜ ਦੀ ਰਾਤ ਹੈ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਨਸੀਬ ਹੋਈ ਹੈ, ਮਹਾਮਾਈ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ ਹੈ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇੱਕ ਮਨ ਚਿੱਤ ਹੋ ਕੇ ਮਾਂ ਸ਼ੇਰਾਂ ਵਾਲੀ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਭਰੀਏ, ਆਪਣਾ ਜੀਵਨ ਸਫਲਾ ਕਰੀਏ, ਕਿਉਂਕਿ ਮਹਾਮਾਈ ਦਾ ਦਰਬਾਰ ਉੱਚਾ ਤੇ ਸੁੱਚਾ ਦਰਬਾਰ ਹੈ। ਇੱਥੇ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਾਵਾਂ ਨੂੰ ਲਾਡ, ਭੈਣਾਂ ਨੂੰ ਵੀਰ, ਜਿਨ੍ਹਾਂ ਦੀ ਕਿਸੇ ਦੀ ਸ਼ਰਧਾ ਭਾਵਨਾ ਹੈ, ਮਹਾਮਾਈ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਸੋ ਇੱਕ ਵਾਰ ਫਿਰ ਤੋਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰੀਆਂ ਹੀ ਸੰਗਤਾਂ ਦੇ, ਜਿਹੜਾ ਕਿ ਤੁਸੀਂ ਆਪਣੇ ਘਰ ਤੋਂ ਇੱਕ ਇੱਕ ਕਦਮ ਇੱਥੇ ਚੱਲ ਕੇ ਆਏ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸੋ ਇਸੇ ਤਰ੍ਹਾਂ ਹੀ ਮਹਾਮਾਈ ਦੀ ਪਾਵਨ ਜੋਤ ਆਪਣੇ ਆਸਣ ਤੇ ਵਿਰਾਜਮਾਨ ਹੋ ਚੁੱਕੀ ਹੈ। ਸੋ ਸਾਰੀਆਂ ਹੀ ਸੰਗਤਾਂ ਨੇ ਬੜੇ ਅਦਬ ਨਾਲ, ਬੜੇ ਪਿਆਰ ਨਾਲ ਮਹਾਮਾਈ ਜੀ ਦੀ ਜੋਤੀ ਨੂੰ ਨਮਸਕਾਰ ਕਰਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਡਾਕਟਰ ਵਿਜੇਪਾਲ ਜੀ ਔਰ ਮੈਡਮ ਸੁਰੰਜਨਾ ਜੀ, ਔਰ ਜਿਵੇਂ ਜਿਵੇਂ ਹੁਕਮ ਆਏਗਾ ਉਵੇਂ ਉਵੇਂ ਉਹਨਾਂ ਫਨਕਾਰਾਂ ਨੂੰ ਤੁਹਾਡੀ ਨਜ਼ਰ ਕਰਾਂਗੇ। ਔਰ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਤਾਰੀ ਵੀਰ ਦਾ, ਗੋਰਾ ਜੀ, ਜਿਹੜਾ ਕਿ ਬਹੁਤ ਹੀ ਅੱਛੀ ਸਾਊਂਡ ਆਪਰੇਟ ਕਰਦੇ ਪਏ ਨੇ, ਸਾਡੀ ਨਿੱਕੀ ਜਿਹੀ ਆਵਾਜ਼ ਨੂੰ ਤੁਹਾਡੇ ਤੱਕ ਵੱਡੀ ਕਰਕੇ ਪਹੁੰਚਾ ਰਹੇ ਨੇ, ਸੁਰੀਲਾ ਕਰਕੇ ਪਹੁੰਚਾ ਰਹੇ ਨੇ। ਸੋ ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ, ਮੋਸਟ welcome, ਜੀ ਆਇਆਂ ਆਖਦੇ ਹਾਂ। ਸੋ ਲਓ ਜੀ, ਘਰ ਵਾਲਿਆਂ ਵੱਲੋਂ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ ਨੇ ਜਾਂ ਇੱਧਰ ਉੱਧਰ ਘੁੰਮ ਰਹੀਆਂ ਨੇ ਜਾਂ ਮੇਰੇ ਵੀਰ।
ਸ਼ਾਮ ਪਈ ਦਿਨ ਬੀਤੇ ਓਮ, ਹੋ ਰਹੀ ਜੈ ਜੈ ਕਾਰ ਮੰਦਰ ਜਿਹੜੇ ਬੱਚੇ ਭੰਗੜਾ ਨਹੀਂ ਪਾਉਣਾ ਹੁੰਦਾ, ਉਹ ਤਾੜੀ ਜ਼ਰੂਰ ਮਾਰਿਓ, ਤੇ ਜਿਹਨਾਂ ਨੂੰ ਤਾੜੀ ਨਹੀਂ ਮਾਰਨੀ ਆਉਂਦੀ, ਉਹ ਪੈਸੇ ਪਾ ਕੇ ਮੈਨੂੰ ਦੇ ਜਾਓ, ਠੀਕ ਹੈ ਜੀ? ਸਾਰੇ ਖੁਸ਼ੀ ਨੇ। ਆ ਜਨੀ ਉਹ ਨੱਚਣਾ ਤਾਂ ਫਿਰ ਕਦੋਂ ਨੱਚਣਾ?
तो डरो मत, मैं माँ का सेवक हूँ, मैं किसी को भी हानि नहीं पहुंचाऊंगा। मैं इधर से जा रहा था, भक्तों द्वारा इतना सुंदर जागरण देखकर रुक गया। सोचा मैं भी थोड़ी देर माँ के जागरण में अपने आप को शामिल कर लूं, भक्तों के साथ नाचूं गाऊं।
ਇਹ ਮੇਰਾ ਵੀਰ ਕਹਿੰਦਾ ਭੇਡੋ ਹੋਈ ਸੀ। ਉਹ ਜਿਹਨੂੰ ਚੱਕਾਂ ਵਾਲੇ ਕਹਿੰਦੇ ਨੇ, ਅਮਰਜੀਤ ਜੀ ਕਹਿੰਦੇ ਨੇ, ਉਹ ਚੱਕਾਂ ਦੇ ਵਿੱਚ ਰਹਿੰਦੇ ਨੇ। ਬਾਬੇ ਦੀ ਮੰਗਦੀ ਆ, ਗੁਰੂ ਦੀ ਮੰਗਦੀ ਆ, ਉਹ ਅਸੀਂ ਬੀਣ ਵਜਾ ਦੇ ਜੋਗੀ, ਅਸੀਂ ਬੀਣ ਵਜਾ ਦੇ, ਅਸੀਂ ਬੀਣ ਵਜਾ ਦੇ ਜੋਗੀ, ਅਸੀਂ ਬੀਣ ਵਜਾ ਦੇ। ਬੀਣ ਉੱਤੇ ਜੋਗੀਆ, ਬੀਣ ਉੱਤੇ ਜੋਗੀਆ, ਬੀਣ ਉੱਤੇ ਜੋਗੀਆ।
ਪੁੱਤਾਂ ਬਿਨਾਂ ਕਾਹਦੀ ਜ਼ਿੰਦਗੀ ਹਾਏ।
ਮਾਲਕ ਨੂੰ ਦੀਆਂ ਸਹੇਲੀਆਂ।
ਉਹ ਜੀ ਦੋਸਤੋ, ਵੱਜ ਗਏ ਦੋ ਵੱਜ ਕੇ ਚੌਵੀ ਮਿੰਟ ਹੋ ਗਏ ਆ ਜੀ। ਤੁਸੀਂ ਦੇਖ ਸਕਦੇ ਹੋ ਸੜਕ ਸ਼ਮਸ਼ਾਨ ਆ ਜੀ, ਸ਼ਮ ਸ਼ਮਸ਼ਾਨ ਕੀ ਜੋ ਵੀ ਕਹਿੰਦੇ ਆ। ਤੇ ਆਪਾਂ ਜਾਂਦੇ ਪਏ ਆ, ਧੁੰਦ ਪਈ ਹੋਈ ਆ। ਤੇ ਮੇਰੇ ਜਿਹੜੇ ਬੂਟ ਆ ਚੱਕ ਹੋ ਗਏ, ਮੈਂ ਚੱਪਲਾਂ ਨਹੀਂ ਪਾਈਆਂ ਜੀ, ਮੈਂ ਇੱਥੇ ਹੀ ਮੈਂ ਠੰਡ ਬਹੁਤ ਜ਼ਿਆਦਾ ਆ। ਤੇ ਜਿਹੜੀ ਜੀ ਅੱਗੇ ਸਾਡੇ ਉਹ ਆ ਜੀ, ਸਾਡੇ ਅੱਗੇ ਪੁਲੀ ਆ ਜੀ, ਇਹ ਬਹੁਤ ਡਰਾਵਣੀ ਆ ਜੀ ਪੁਲੀ, ਤੁਸੀਂ ਦੇਖ ਸਕਦੇ ਹੋ ਹਨੇਰਾ। ਕੈਮਰਾ ਮੈਂ ਔਨ ਕਰ ਲਿਆ ਤਾਂ ਵੀ ਮੈਂ ਕਿਹਾ ਕੋਈ ਵਾਰਦਾਤ ਜਿੱਦਾਂ ਕੁਛ ਵੀ ਕੋਈ ਚੀਜ਼ ਮੂਹਰੇ ਆਉਂਦੀ ਆ ਪਤਾ ਲੱਗ ਸਕਦਾ ਹੈ। ਮਤਲਬ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਲੋਕੀ ਕਹਿੰਦੇ ਆ ਸਲੇਡੇ ਸਲੂਡੇ ਬਹੁਤ ਜ਼ਿਆਦਾ ਆ, ਤੇ ਉਹਨਾਂ ਨੇ ਕਹਿਣਾ ਤੇ ਕੀ ਬੰਦੇ ਨੂੰ, ਫਿਰ ਵੀ ਕੈਮਰੇ 'ਚ ਕੈਦ ਹੋ ਜਾਣਗੇ। ਡਰ ਡਰਦੇ ਨੇ ਕੈਮਰਾ ਔਨ ਕਰ ਲਿਆ। ਇੱਥੇ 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 ਹੁੰਦੀ ਉਹ, ਇੱਥੇ ਮਤਲਬ ਸਲੇਡਾ ਹੁੰਦਾ ਜਗ੍ਹਾ। ਆਹ ਪੁੱਲ ਆ ਦੇਖੋ ਜੀ, ਆਹ ਪੁੱਲ ਆ ਦੇਖੋ, ਮਤਲਬ ਪੁਲ ਯਾਰ, ਇੱਥੇ ਮੌਤ ਵੀ ਹੋਈ ਸੀ ਬੰਦੇ ਦੀ। ਰਾਤ ਨੂੰ ਸਾਨੂੰ ਭੂਤ ਵੀ ਦਿਖ ਸਕਦੇ ਆ, ਕੁਛ ਵੀ ਹੋ ਸਕਦਾ, ਡਰਾਵਣਾ ਕੋਈ ਵੀ ਬੱਤੀ ਆ ਦੇਖੋ, ਦੁੱਖ ਵੀ ਹੋ ਸਕਦਾ। ਮਨਵੀਰ ਵੀ ਵਿਚਾਰਾ ਡਰਦਾ ਪਿਆ ਦੇਖੋ ਜੀ। ਇੰਨੀ ਰਾਤ ਨੂੰ ਬਲੌਗਿੰਗ ਕਰਦੇ ਪਏ ਆ ਅਸੀਂ। ਆਹ ਦੇਖੋ ਜੀ, ਇੱਥੇ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਲਾਈਟਾਂ, ਆਹ ਦੇਖੋ, ਆਹ ਦੇਖੋ ਲਿਖਿਆ ਭੋਗਪੁਰ ਜਾਓ ਇੱਥੋਂ। ਇਹ ਬਹੁਤ ਡਰਾਵਣਾ ਰੋਡ ਹੈ ਜੀ ਸਾਡਾ ਭੋਗਪੁਰ ਤੋਂ ਆਦਮਪੁਰ ਵਾਲਾ। ਇਸ ਟਾਈਮ ਦੋ ਵਜੇ ਦਾ ਟਾਈਮ ਹੈ ਜੀ, ਤੁਹਾਨੂੰ ਵੀ ਪਤਾ ਦੋ ਵਜੇ ਤੋਂ ਨਹੀਂ ਨਿਕਲਣਾ ਚਾਹੀਦਾ ਘਰੋਂ ਬਾਹਰ, ਪਰ ਫਿਰ ਵੀ ਅਸੀਂ ਨਿਕਲ ਗਏ ਆ। ਸੋਚਿਆ ਵੀ ਅੱਜ ਚੈੱਕ ਕਰਦੇ ਆ ਵੀ ਕਿਹੜੇ ਭੂਤ ਆ ਕਿਹੜੇ ਨਹੀਂ, ਬਟ I ਜੋ ਵੀ ਆ ਇੱਥੇ ਹੈ ਨਹੀਂ ਕੁਛ ਵੀ। ਠੰਡ ਬਹੁਤ ਜ਼ਿਆਦੀ ਆ, ਬਸ ਇੱਕ ਚੀਜ਼ ਇੱਥੇ ਠੰਡ ਆ। ਕੈਮਰਾ ਮੈਂ ਡਰਦੇ ਨੇ ਚਲਾਇਆ ਸੀ, ਮੈਨੂੰ ਲੱਗਦਾ ਸੀ ਡਰ। ਇਹ ਸਾਡੇ ਲਾਗੇ ਇੱਕ ਠੇਕਾ ਵੀ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਮੈਨੂੰ ਕਮੈਂਟ ਵੀ ਆਇਆ ਸੀ ਕੁੜੀ ਦਾ, ਕਹਿੰਦੀ ਵੀਰੇ ਗੁੱਸਾ ਨਾ ਕਰ, ਤੁਸੀਂ ਦਾਰੂ ਵੀ ਪੀਂਦੇ ਹੋ? ਮੈਂ ਕਿਹਾ ਨਹੀਂ, ਦਾਰੂ ਨਹੀਂ ਪੀਂਦੇ, ਠੇਕਾ ਸਾਡੇ ਘਰ ਦੇ ਲਾਗੇ ਹੈਗਾ। ਓ ਮੰਮੀ, ਆਹ ਦੇਖੋ ਜੀ ਸਾਡਾ ਘਰ ਆ ਇੱਥੇ, ਅਸੀਂ ਇੰਨੇ ਕੁ ਘਰ ਦੇ ਵਿੱਚ ਰਹੀਦਾ ਜੀ। ਇਹਦੇ 'ਚ ਦੋ ਕਮਰੇ ਆ ਜੀ, ਇੱਕ ਰਸੋਈ ਆ। ਆਹ ਦੇਖੋ ਜੀ ਲਾਈਟ ਜਗਦੀ ਪਈ ਇੱਕ ਛੋਟੀ ਜਿਹੀ, ਜੋ ਵੀ ਹੈਗਾ ਇੱਥੇ ਤੁਹਾਡੇ ਸਾਹਮਣੇ ਆ ਜੀ। ਪਹੁੰਚ ਗਏ ਆ ਜੀ, ਦੇਖੋ ਆਹ ਦੇਖੋ ਜੀ, ਹਾਂ ਇਹ ਜਿਹੜਾ ਇੱਥੇ ਪਹੁੰਚ ਗਿਆ, ਨੰਗੇ ਪੈਰੀਂ ਆ ਜੀ ਮੈਂ। ਚੱਪਲ ਮੇਰੇ ਬੂਟ ਮੇਰੇ ਚੱਕ ਲਏ ਗਏ ਨੇ ਉੱਥੋਂ।
ਮਨਪ੍ਰੀਤ ਡਿੱਗਣਾ ਜਾਈ ਪੁੱਤ।
ਮੇਰਾ ਪੁੱਤ ਜਿਹੜਾ ਉੱਠ ਗਿਆ ਦੇਖੋ ਜੀ। ਮੰਨੂ ਏ I love you, Manu love you, Manveer love you, ਜਲਦੀ ਖੋਲ ਬੂਆ। ਮਨਵੀਰ ਲਵ you, ਜਲਦੀ ਜਲਦੀ ਮਿੰਟ ਲਾ ਮਿੰਟ। ਮਨਵੀਰ ਕਾਕੇ ਉਧਰ ਹੋ, ਮੰਮਾ ਕੋ ਚੱਲ, ਮੰਮਾ ਕੋ, ਮੰਮਾ ਕੋ ਚਲੋ ਅੰਦਰ ਚਲੋ, ਫਟਾਫਟ ਅੰਦਰ ਚਲੋ, ਭਾਜੋ ਭਾਜੋ।
ਘਰੇ ਪਹੁੰਚ ਗਿਆ ਜੀ, ਮੋਟਰਸਾਈਕਲ ਕਰਤਾ ਬੰਦ। ਜਾਗਰਣ ਤੋਂ ਆਏ ਸੀਗੇ, ਬੂਟ ਵੀ ਚੱਕ ਹੋ ਗਿਆ। ਦੇਖੋ ਜੀ, ਬੂਟ ਚੱਕ ਹੋ ਗਏ ਮੇਰੇ। ਹੁਣ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ ਬੂਟਾਂ ਨੂੰ। ਅੱਧਾ ਪੁੱਤ ਸੋਹਣੇ ਹੋਏ, ਆਜੋ। ਕੀ ਲੈਣਾ? ਆਜੋ, ਦੁੱਧ ਦੇ ਦਿੰਦੇ ਤੁਹਾਨੂੰ ਪੁੱਤ, ਕਿਹੜੀ ਗੱਲ ਆ। ਤੁਸੀਂ ਤਾਂ ਸਾਡੇ ਸਾਡੀ ਜਾਨ ਹੋ, ਤੁਸੀਂ ਤਾਂ ਸਾਡੇ ਸਾਰਾ ਕੁਝ ਹੋ। ਹੈਂ, ਗਲਾ ਬਹਿ ਗਿਆ ਜੀ ਭੰਗੜਾ ਪਾ ਕੇ। ਦੇਖੋ ਜੀ, ਠੰਡ ਨਾਲ ਬੁਰਾ ਹਾਲ ਹੋ ਗਿਆ, ਹੱਥ ਵੀ ਨਹੀਂ ਚੱਲਦੇ ਪਏ, ਬਸ ਫੋਨ ਹੀ ਚੱਲਦਾ ਇੱਕ। ਮਨੇ ਵੀ ਜਾਓ ਅੰਦਰ ਪੁੱਤ, ਆਪਣੇ ਰੂਮ 'ਚ ਜਾਓ। ਤੇ ਆਹ ਸਾਡਾ ਕਮਰਾ ਆ, ਤੁਸੀਂ ਦੇਖਿਆ ਹੀ ਆ ਸਾਰਿਆਂ ਨੇ, ਛੋਟਾ ਜਿਹਾ ਕਮਰਾ ਇੱਕ। ਤੇ ਸੋ ਗਲਤ ਕਮੈਂਟ ਨਾ ਕਰਿਆ ਕਰੋ। ਪੁੱਤ ਕੀ ਹੋਇਆ? ਬੂਟ ਆਜੋ, ਮੈਂ ਲਾ ਦਿੰਦਾ ਬੂਟ ਤੁਹਾਡੇ। ਪੁੱਤ ਪਾਪਾ ਨੂੰ ਕਿਹਾ ਕਰੋ ਕੋਈ ਵੀ ਕੰਮ ਕਹਿਣਾ ਹੁੰਦਾ, ਠੀਕ ਆ? ਠੀਕ ਆ, ਠੀਕ ਆ। ਬਾਬਾ ਬਾਬਾ ਵੀ ਲਾ ਦਵਾਂ? ਕੀ ਹੈ ਇਹ? ਕਾ ਸ਼ੋਕਸ਼ ਕਾ ਸ਼ੋਕਸ਼ ਪਹਿਲਾਂ ਕਹ ਸੌਕਸ। ਹਾਂ, ਲਵ you. ਕੀ ਲੈਣਾ? ਭੁੱਖ ਲੱਗੀ ਆ? ਆਈ ਲਵ you. ਦੁੱਧ ਦੋ ਮੇਰੇ ਪੁੱਤ। ਆ ਗਿਆ ਜੀ, ਆ ਗਿਆ ਪਾਰਸਲ ਆ ਗਿਆ। ਨੀ ਮੈਂ ਦੁੱਧ ਕਾਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ। ਚੱਕੋ ਜੀ।
ਇਹ ਕਿਹਦਾ? ਇਹ ਕਿਹੜਾ?
ਤੇ ਉਹ ਕਾਮਣ ਖੇਡੀ ਜਾਂਦਾ ਉਧਰ।
ਓ ਮਾਈ ਗੋਡ, ਪਰਸ, ਵਾਓ।
ਆ ਮੇਰਾ ਪੁੱਤ, ਇਹਨੂੰ ਇਹ ਹੁੰਦਾ ਵੀ ਹੋਰ ਚੀਜ਼ੀ ਲੈ ਗਿਆ ਕੋਈ, ਉਹਨੂੰ ਉਹ ਭੁੱਖ ਨਹੀਂ ਹੁੰਦਾ, ਮੇਰੇ ਵੱਲ ਤਾਂ ਹੀ ਹੁੰਦਾ ਭੱਜਿਆ ਇਹ। ਕਿਹੜੀ ਚੀਜ਼ੀ ਸੀ? ਉਹੀ ਗੱਲ ਹੋਈ ਨਾ, ਦੇਖਿਆ ਕਿਹੜੀ ਚੀਜ਼ੀ ਦੱਸ? ਦਵਾਈ ਆ।
ਇਹ ਹੁਣ ਤੁਹਾਨੂੰ ਮੈਂ ਦੱਸਦੀ ਕਿੰਨੇ ਭੇਜਿਆ, ਦੀਦੀ ਦੀ ਕਲਾਸ ਲੱਗਣੀ ਹੁਣ।
ਨਹੀਂ, ਦੀਦੀ ਨੇ ਨਹੀਂ ਭੇਜਿਆ।
ਦੀਦੀ ਨੇ ਭੇਜਿਆ ਮੈਨੂੰ ਲੱਗਦਾ। ਹਾਂ।
ਦੀਦੀ ਨੇ ਕਿੱਥੋਂ ਇੰਨੀ ਜਲਦੀ ਕਿੱਥੋਂ ਆ ਗਿਆ? ਦਿਖਾ ਤਾਂ, ਦੀਦੀ ਨੇ ਥੋੜ੍ਹਾ ਭੇਜਿਆ।
ਯਾਰ, ਦੀਦੀ ਕਹਿੰਦੇ ਸੀ ਪਰਸ ਦਾ।
ਨਹੀਂ ਨਹੀਂ,
ਉਹ ਕਹਿੰਦੇ ਸੀ ਮੈਂ ਇੱਧਰੋਂ ਭੇਜਣਾ। ਉਹ ਕਿਹਨੇ ਭੇਜਿਆ ਉਹ ਮੈਨੂੰ ਤਾਂ ਪਤਾ ਨਹੀਂ।
ਦੀਦੀ ਨੇ ਨਹੀਂ ਭੇਜਿਆ। ਇੱਕ ਤੁਹਾਨੂੰ ਕਹਿੰਦੇ ਨਹੀਂ ਸੀਗੇ, ਕਹਿੰਦੇ ਪਰਸ ਭੇਜਣਾ ਆਪਾਂ ਤੁਹਾਨੂੰ, ਉਹਨਾਂ ਨੇ ਭੇਜਿਆ ਇਹ। ਦੀਦੀ ਕਹਿੰਦੇ ਨਹੀਂ ਪਰਸ
ਮੈਨੂੰ ਪਤਾ ਨਹੀਂ ਅੱਜ ਅੱਜ ਜਿਹਨੇ ਵੀ ਭੇਜਿਆ ਉਹਨਾਂ ਦਾ thank you so much. ਮੈਨੂੰ ਮੈਸੇਜ ਜ਼ਰੂਰ ਕਰਿਓ, ਮੈਨੂੰ ਪਤਾ ਨਹੀਂ ਹੈਗਾ ਕਿਹਨੇ ਭੇਜਿਆ।
ਪਰਸ ਆਇਆ ਪ੍ਰੀਤੀ ਲਈ।
ਪਰਸ ਆਇਆ। ਹੂੰ।
ਹੂੰ। ਮੰਮੀ ਦੇਖਦਾ ਸੀ ਇਹਦੇ। ਨੀ ਮੈਂ ਦੁੱਧ ਕਾਦੇ ਨਾਲ ਰਿੜਕਾਂ।
ਹੂੰ।
ਉਹ ਬੱਲੇ ਬੱਲੇ,
ਹਨਾ।
ਦਿਖਾਈ ਇੱਧਰੋਂ, ਕਿੰਨਾ ਸੋਹਣਾ ਪਰਸ।
ਸੋਹਣਾ।
ਚੱਕ ਨਿੱਕਾ ਜਿਹਾ ਹੀ
ਚੱਕੋ
ਉਹ ਆ ਗਈ।
ਬੈਗ ਇੱਥੇ।
ਇਹਦੇ ਨਿਆਣੇ ਵੀ ਆ ਵਿੱਚ, ਤਿੰਨ ਨਿਆਣੇ ਆ।
ਆਹ ਤਿੰਨ ਨਾਨੇ ਆ। ਆਹ ਪ੍ਰੂਫ ਵਗੈਰਾ ਪਾਉਣ ਲਈ।
ਤੂੰ ਭਰਾਵਾ ਪ੍ਰੂਫ।
ਆਹ ਛੋਟਾ ਬਟੂਆ।
ਆ ਇਹ ਤੁਸੀਂ ਰੱਖ,
ਸੋਹਣਾ।
ਤੁਸੀਂ ਲੈ ਲਓ।
ਹਾਂ, ਇੱਥੇ ਰੱਖ।
ਨਾ ਮੰਮੀ ਨਹੀਂ ਕਰਨਾ ਇਹ।
ਮੈਂ ਕਹਾ ਤੇ ਮੰਮਾ ਨੂੰ ਵੀ ਦੇਣਾ ਇੱਕ। ਮੰਮਾ ਨੂੰ ਜਿੱਦਾਂ ਸਮਾਨ ਸਮੂਨ ਪਾਉਣ, ਪੈਸੇ ਪੂਸੇ ਪਾਉਣ ਲਈ। ਆ ਸਾਈਡ ਪਰਸ,
ਮੋਬਾਇਲ ਵਧੀਆ ਭੈਣ।
ਆ ਸਾਈਡ ਪਰਸ ਆ।
ਹੂੰ।
ਬੜਾ ਮਜ਼ਬੂਤ ਆ ਕੰਮ।
ਹਮ ਸੋਹਣਾ।
ਇਹ ਵੀ ਰੱਖ ਲੈ।
ਇਹ ਲੈਦਰ ਹੈ ਨਾ?
ਹਮ, ਇਹ ਪਟਨਾ ਨਹੀਂ ਲੈਦਰ ਦਾ, ਵਧੀਆ ਪਰ ਨਾਲੇ ਕੋਈ
ਲੈਦਰ ਹੋ ਗਿਆ। ਚੱਲ ਮੇਰੇ ਫੋਨ ਨਾਲ ਮੈਚ ਹੋ ਗਿਆ।
ਨਾ ਉਹ ਖੜੀ ਆਹੋ ਓਏ।
ਬਹੁਤ ਸੋਹਣਾ, thank you so much. ਜਿੰਨੇ ਵੀ ਇਹ ਭੇਜਿਆ ਮੈਨੂੰ ਮੈਸੇਜ ਜ਼ਰੂਰ ਕਰਿਓ, ਮੈਨੂੰ ਪਤਾ ਨਹੀਂ ਹੈਗਾ ਕਿੰਨੇ ਭੇਜਿਆ।
ਯਾਰ ਦੀਦੀ ਨੇ ਤਾਂ ਨਹੀਂ ਭੇਜਿਆ ਇੰਗਲੈਂਡ ਵਾਲਿਆਂ ਨੇ।
ਇੰਗਲੈਂਡ।
ਐਡਰੈਸ ਕੀ ਲਿਖਿਆ ਤੇ ਦਿਖਾ।
ਨਹੀਂ ਸੋਹਣਾ ਆ, ਸੋਹਣਾ ਆ।
ਮਨੀ ਫੜ ਲਾ ਪਰਚੀ।
ਪਸ਼ੀ ਹਾਲ ਦੇਖ ਬਣਾਇਆ ਕੀ ਤੂੰ ਆਪਣਾ। ਲੈ ਓਏ
ਓਏ ਓਏ,
ਦੇ ਦੋ। Thank you,
ਉਹ ਗੇੜੀ ਕੱਢਿਆ ਆ ਮਨ।
thank you.
Thank you. ਹੂੰ ਪੰਗੇ ਲੈਣਾ ਨਹੀਂ ਹਟਦਾ, ਮੈਂ ਨਹੀਂ ਹਟਦਾ।
Medicine ਲੈਣ।
ਤੇਰੀ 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 ਭੈਣ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਕਰ ਰਹੇ ਹੋ? ਕੀ ਕਰੀ ਜਾਂਦੇ? ਮੰਮੀ ਕੀ ਕਰਦੇ?
ਕੁਛ ਨੀ।
ਹਾਂ, ਉਹ ਦੇਖੋ ਵਾਈਫਾਈ ਬੰਦ ਹੋ ਗਿਆ, ਤਾਰ ਹਿੱਲ ਗਈ ਇੱਧਰੋਂ।
ਵੀਡੀਓ।
ਆ ਦੇਖੋ, ਬੰਦ ਕਰਕੇ ਚੱਲਣਾ ਹੁਣ ਤੇ ਨੀਲੀ ਨੀਲੀ ਲਾਈਟ ਆਉਂਗੀ ਤੇ ਚੱਲਣਾ। ਹਰੀ ਲਾਈਟ ਹੁੰਦੀ, ਨੀਲੀ ਹੁੰਦੀ ਆ।
ਆ ਮਨਵੀਰ ਨੇ ਪਤਾ ਨਹੀਂ ਕੀ ਕੀ ਕਰਦਾ ਰਹਿੰਦਾ ਇਹ ਮੁੰਡਾ।
ਪ੍ਰੀਤੀ ਲੋਰੇ ਆਟਾ ਉਟਾ ਗੁੰਨ ਕੇ ਰੋਟੀ ਰੂਟੀ ਪਕਾ ਵਿਹਲੇ ਹੋਏ, ਨੀਂਦ ਅੱਖਾਂ 'ਚ ਬਹੁਤ ਜ਼ਿਆਦੀ ਆ।
ਤੁਸੀਂ ਸੁੱਤੇ ਨਹੀਂ ਸਾਰੀ ਰਾਤ ਹੀ?
ਮੈਂ ਤਾਂ ਇੱਕ ਮਿੰਟ ਨਹੀਂ ਸੁੱਤੀ, ਹੁਣ ਵੀ ਨਹੀਂ ਸਾਰਾ ਦਿਨ ਸੁੱਤੀ। ਮੈਂ ਕਿਹਾ ਰਾਤ ਨੂੰ ਸੌਵਾਂਗੇ ਟਾਈਮ।
ਨਹੀਂ, ਮਤਲਬ ਜਦੋਂ ਜਗਰਾਤੇ ਦੇ ਸਵੇਰ ਨੂੰ
ਨਾ, ਇੱਕ ਮਿੰਟ ਵੀ ਨਹੀਂ।
ਤਾਂ ਅਜੇ ਵੀ ਜਾਗੀ ਜਾਂਦੀ ਏਦਾਂ ਹੀ।
ਹਾਂ, ਸਾ- ਸਾਢੇ ਸੱਤ ਵਜੇ ਕ- ਤਾਰਾ ਰਾਣੀ ਸੱਤ।
ਤੁਸੀਂ ਕਹਿੰਦੇ ਸੀ ਮੈਂ ਬਹਿਣਾ।
ਨਹੀਂ, ਜਗਰਾ ਜਾਗਰਣ ਬਹੁਤ ਵਧੀਆ, ਮੈਂ ਤਾਂ ਪਹਿਲੀ ਵਾਰੀ ਦੇਖਿਆ।
ਆਹੋ, ਇਹੀ ਥੋੜ੍ਹਾ ਕਿਹਾ ਸੀ। ਤੁਸੀਂ ਸੌਂ ਜਾਓ ਫੇਰ ਹੁਣ।
ਨਹੀਂ, ਰਾਤ ਰੋਟੀ ਪਾਣੀ ਕਰਕੇ ਫੇਰ।
ਸਵੇਰ ਦੇ ਸੌਂ ਜਾਣਾ ਇੰਨੇ ਚਿਰ ਦੇ।
ਨੀਂਦ ਹੀ ਨਹੀਂ ਆਉਂਦੀ, ਮੈਂ ਪਈ ਨਹੀਂ ਆਉਂਦੀ। ਹੁਣ ਆ ਜ਼ੋਰ ਪੈਣ ਡਿਆ ਜਿੱਦਾਂ ਤਲਾ ਪਈ ਆ, ਜਿੱਦਾਂ ਭਾਰੀਆਂ ਹੁੰਦੀਆਂ।
ਬੋਲੇ ਚ ਕਿਹੜੇ ਸਵਾਰੀ ਜਾਂਦੇ?
ਹਾਂ, ਮੂੰਹ ਪੱਕਾ ਹੈ ਅਜੀਬ। ਆ ਸਾਰਾ ਹੀ ਪੱਕਾ ਹੈ ਦੰਦਾਂ ਤੋਂ।
ਆਹੋ, ਇਹ ਲਾਲ ਹੋਈ। ਮੈਂ ਕਹੀ ਜਾਂਦਾ, ਮੈਂ ਕਿਹਾ ਦਾੜਾ ਦਾ ਕੰਮ ਕਰਾਇਓ, ਉਹ ਵੀ ਨਹੀਂ ਦੇ ਲਾ ਪ੍ਰੀਤੀ ਹੈ।
ਮੈਂ ਸਿਵਲ 'ਚ ਜਾ ਪਤਾ ਜਾਣਾ, ਪਰਚੀ ਲੈ ਕੇ ਉਹਨਾਂ ਤੋਂ ਦਵਾਈ ਖਾਣੀ, ਉਹਨੇ ਦਵਾਈ ਦੇਣੀ ਉਨੇ ਦਿਨ ਦੀ। ਉਹਨੇ ਕਹਿਣਾ ਇਹ ਆ ਜਿਹੜੇ ਸਾਲੇ ਸੂਲੇ ਮਰ ਜੂਗੇ ਰੇਸ਼ਾ, ਫੇਰ ਉਹਨੀ ਜੜ੍ਹਾਂ ਉਹਨਾਂ ਤੋਂ ਕਢਾ ਲੈਣੀਆਂ, ਲਵਾਵਾਂਗੇ ਫੇਰ ਦੇਖ ਇੱਧਰੋਂ ਕਿਤੇ ਲਵਾ ਲਾਂਗੇ। ਨਹੀਂ ਤਾਂ ਉੱਦਾਂ ਪੈਸੇ ਬਹੁਤ ਲੈ ਲੈਣੇ ਕੱਢਣ ਕੁੱਢਣ ਦੇ ਜ਼ਿਆਦਾ। ਇੱਥੇ ਹੀ ਲੈ ਲੈਣੇ ਭੋ ਪਰੇ ਬਹੁਤ ਪੈਸੇ ਲੈ ਲੈਣੇ ਜੜ੍ਹਾਂ ਆਈਆਂ ਕੱਢਣ ਦੇ।
ਹਾਂ ਹਾਂ
ਇਹਦੇ ਨਾਲ ਉਹਦੇ ਸਰਕਾਰੀ ਪਰਚੀ ਤੇ ਉਹਨਾਂ ਨੇ ਫ੍ਰੀ ਕੱਢ ਦੇਣੀ ਆ।
ਓਕੇ।
ਤੇ ਦਵਾਈ ਦੇ ਕੇ ਉਹ ਬਾਕੀ ਜਿਹੜਾ ਲਵਾਉਂਗੇ ਫੇਰ ਲਵਾ ਲਾਂਗੇ ਦੇਖ ਕੇ।
ਮੰਨੂ ਇੱਧਰ ਆ ਓਏ। ਓਕੇ।
ਸੀਤਾ ਨੇ ਸੀਤਾ ਨੇ ਪਤਾ ਨੀ ਕਿੱਥੋਂ ਲਵਾਏ, ਮੈਨੂੰ ਲੱਗਦਾ ਉੱਥੋਂ ਹੀ ਲਵਾਏ।
ਆਦਮਪੁਰ।
ਆਹੋ, ਉੱਥੇ ਜਾਂਦੀ ਸੀ ਉਹ ਸਿਮਲ ਚ ਆਦਮਪੁਰ।
ਚੱਲਿਆ ਨਹੀਂ ਵਾਈਫਾਈ।
ਇੱਥੋਂ ਲਹਾਓ।
ਲੈ, ਇੱਥੋਂ ਕੀ ਲਾਉਣਾ, ਉੱਥੋਂ ਇੱਥੋਂ ਤਾਂ ਹੋ ਗਿਆ ਆ, ਉਹ ਇੱਧਰੋਂ ਇੱਧਰੋਂ ਤਾਰ ਹੀ ਲਈ, ਆਪੇ ਚੱਲਣਾ।
ਇਹ ਕਿਹੜਾ ਬੰਦ ਹੀ ਹੋ ਗਿਆ।
ਇਹ ਨਹੀਂ ਬੰਦ ਹੁੰਦਾ, ਇਹ ਨਹੀਂ ਕਦੀ ਬੰਦ ਹੋਇਆ ਅੱਜ ਤੱਕ।
ਤੇ ਆਪੇ ਚੱਲ।
ਹੂੰ।
ਨਹੀਂ ਨਹੀਂ, ਬੰਦ ਨਹੀਂ ਹੋਣਾ, ਉਹਨੇ ਆਪੇ ਚੱਲ ਜਾਣਾ, ਪਰ
ਇਹ ਨਹੀਂ ਹੁੰਦੇ ਬੰਦ ਆਪ।
ਮੈਂ ਕੋਟੀ ਪਾ ਲਈ।
ਥੋੜਾ ਟਾਈਮ ਲੱਗਣਾ।
ਬੰਦ ਹੋ ਗਿਆ ਨਾ ਇੱਧਰੋਂ, ਮੇਰੇ ਤੋਂ ਤਾਰ ਹਿੱਲ ਗਈ।
ਗਲਾਸ ਹੀ ਪਤਾ ਨਹੀਂ ਕਿੱਧਰ ਡਿੱਗ ਗਿਆ। ਉਹ ਤੁਹਾਨੂੰ ਕੀ ਲੱਗੀ ਸੀਗੀ ਮੈਂ ਕਹਿਣ।
ਰਾਤ ਦੀ ਬੜੀ ਥੱਕ ਪਈ। ਭਰਾਵਾ ਅਮਨ ਬਹੁਤ ਨੱਚਦੀ। ਅਮਨ ਕਿੱਦਾਂ ਕਰਦੀ ਸੀ?
ਉਹ ਆਹੋ, ਬਹੁਤ ਭੰਗੜਾ ਪਾਇਆ ਨਾ।
ਇਹ ਤੂੰ ਕਹਿੰਦੀ ਕਿੱਥੇ ਇੱਥੇ ਆ, ਤੂੰ ਅੱਜ ਕਿੱਦਾਂ ਪਾਰਟੀ ਬਦਲੀ?
ਹੂੰ। ਹਾਂ।
ਰਾਤੀ ਕਿੱਦਾਂ ਕਰਦੀ ਸੀ?
ਅੱਜ ਤਾਂ ਮੈਂ ਨੋਹ ਨਾਲ ਬੈਠੀ ਆ।
ਨਾ ਕਹਿੰਦੀ ਤੂੰ ਇੱਧਰ ਆ।
ਚੱਲ ਗਿਆ। ਚਾਹ ਪਿਲਾ ਦਿਓ ਯਾਰ ਮਾੜੀ ਜੀ, ਫਿਰ ਚੱਲ ਜਾਂਗੇ ਉੱਧਰ ਨੂੰ।
ਕੀ ਕਰ ਤੂੰ?
ਚਾਹ।
ਬਣਾਉਣੀ।
ਦੁੱਧ ਤਾਂ ਲਿਆਂਦਾ ਹੀ ਰਾਤੀ ਆ, ਲਿਆਉਣਾ ਅੱਜ ਦੁੱਧ ਨਾ, ਕੱਲ ਮਿਲਿਆ ਹੀ ਨਹੀਂ।
ਲੈ ਮੈਂ ਸਵੇਰੇ ਲੈ ਆਂਦਾ ਚਾਰ ਸੌ ਦਾ।
ਲਿਆਏ?
ਚਾਰ ਸੌ ਰਾਤ ਇਹਨੂੰ ਦਿੱਤਾ ਸੀ ਨਾ, ਚਾਰ ਸੌ ਹੁਣ ਦੁੱਧ ਲਿਆਂਦਾ।
ਚਾਰ ਸੌ ਦੇ ਵਿੱਚ ਆ ਪਜਾਮੇ ਦੇ।
ਚੱਲ ਕੋਈ ਉਹ ਤੋਂ ਮੈਨੂੰ ਲੱਗਦਾ ਸੈੱਟ ਸੁੱਟ ਦਿੱਤਾ ਹੋਣਾ।
ਉਹ ਆਹ ਸੁੱਟ ਦਿੱਤੇ ਪਏ।
ਦੱਸ, ਚਾਰ ਸੌ ਇਹਦੇ ਕੋਲ ਰਹਿਣ ਵਾਲਾ। ਪਰਚੀਆਂ ਤਾਂ ਉਦੋਂ ਹੀ ਲੈਂਦਾ ਫਿਰ ਤੇ ਪਹਿਲਾਂ ਉਹੀ ਵਰਤੇ ਇਹਨੇ।
ਉਹ ਹੀ ਲਈਆਂ, ਉਹ ਹੀ ਲਈਆਂ ਚਾਰ ਸੌ ਦੀਆਂ।
ਮੈਂ ਡਰ ਗਈ।
ਉਹ ਫਿਰ ਮੈਂ ਸਵੇਰੇ ਮੈਂ ਕਿਹਾ ਹੁਣ ਕੈਨੀ ਪਈ ਹੈ ਵੀ ਪਈ ਰਹਿਣੀ ਤੇ ਚੱਲ ਉਹਨੇ ਹਿੱਲਣਾ ਨਹੀਂ ਲੈਣ ਦੋ। ਸ਼ਾਮਾਂ ਨੂੰ ਫੇਰ ਇਹਨੇ ਕਹਿਣਾ ਮੈਂ ਰਾਤ ਨੂੰ ਜਾਊਂਗਾ। ਮੈਂ ਫਿਰ ਸਵੇਰੇ ਪਵਾ ਲਿਆਂਦਾ।
ਦੇਖਿਆ, ਮੇਰੇ ਉਹਦੇ ਨਾਲ ਐਲਰਜੀ ਸੀਗੀ ਹੋਈ।
ਕਹਿਣਾ।
ਉਹ ਆਪਣੇ ਨਾਲ ਸਿਰਮ ਨਾਲ।
ਅੱਛਾ।
ਪਰਚੀ ਵੀ ਬਟੂਏ 'ਚ ਪਈ ਹੈ।
ਪਰਚੀ ਤਾਂ ਮੈਂ ਕਿਹਾ ਪਰਚੀ ਦਿਖਾਓ।
ਨਹੀਂ ਫੇਰ ਵੀ।
ਦੇਖ ਲੈ ਹੈ ਪ੍ਰੀਤੀ, ਦੇਖ।
ਪੰਜ ਸੌ ਫੜਾਈ ਸੌ ਹੋਰ।
ਇਹਨੇ ਪਰਚੀ ਵੀ ਬਟੂਏ 'ਚ ਪਈ ਆ ਹੈਂ।
ਨਹੀਂ, ਜਿੱਦਾਂ ਹੁਣ ਸੌ ਰੁਪਏ ਦੇ ਨਾਲ ਫੜਾਈ ਉਦਾਂ ਹੀ ਵਿੱਚ ਪਾ ਲਈ ਬਟੂਏ 'ਚ।
ਨਹੀਂ, ਪਰਚੀ ਵਾਲਾ ਹਿਸਾਬ ਕੀ, ਮੈਨੂੰ ਦੱਸੋ ਪਹਿਲਾਂ।
ਜੇ ਤੂੰ ਕਵੇਂਗਾ ਖਰਾ ਗਾਂ ਦਾ ਲੈ ਹੀ ਆ।
ਗਾਂ ਦਾ।
ਮੱਝ ਦੇ ਪੈਸੇ ਲਈ ਜਾਂਦੀ।
ਆਹੋ।
ਮੱਝ ਦੇ ਪਹਿਲੇ ਮੈਨੂੰ ਇਹ ਵੀ ਨਹੀਂ ਪਤਾ ਹਿਸਾਬ ਕਿਤਾਬ ਵੀ ਗਾਂ ਦਾ ਕਿੰਨੇ ਦਾ, ਮੱਝ ਦਾ ਕਿੰਨੇ ਦਾ।
ਮੱਝ ਦਾ ਸੱਤ।
ਮੱਝ ਦਾ ਚਾਰ ਸੌ ਦਾ ਆਉਂਦਾ ਆ, ਚਾਰ ਪੰਜ ਕਿਲੋ, ਤੇ ਗਾਂ ਦਾ ਆਉਂਦਾ ਆ ਆਪਣਾ ਢਾਈ ਤਿੰਨ ਸੌ ਦਾ ਆਉਣਾ।
ਆਹੋ, ਗਾਂ ਦਾ ਸੱਤ। ਦੋ ਕੁ ਸੌ ਦਾ ਮੈਨੂੰ ਲੱਗਦਾ।
ਆਪਾਂ ਮੱਝ ਦਾ ਲਈਦਾ।
ਪੰਜ ਕਿੱਲੋ ਲੈ ਆਇਆ।
ਪੰਜ ਕਿਲੋ ਲਈਦਾ ਅੱਗੇ ਵੀ ਚਾਰਾਂ ਦਿਨਾਂ ਬਾਅਦ।
ਆਵਾਜ਼ ਉੱਚਾ ਰੱਖ।
ਏਦਾਂ ਕਰਨਾ, ਇਹਨੂੰ ਇਹਨੂੰ ਪੱਤੀ ਮਾੜੀ ਜਿਹੀ ਵਿੱਚ ਪਾ ਦੇ ਉਹਦੇ।
ਕਿਹਨੂੰ?
ਦੁੱਧ ਦੇ ਗਲਾਸ।
ਮੈਂ ਦੁੱਧ ਨਹੀਂ ਪੀਣਾ।